ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗਜਰੇਲਾ ਤੇ ਅਸੀਂ ਮਤਲਬ ਇੱਕ ਵਾਰ ਪਹਿਲਾਂ ਬਣਾ ਚੁੱਕੇ ਹਾਂ, ਹੁਣ ਦੂਜੀ ਵਾਰੀ ਬਣਾਉਣ ਜਾ ਰਹੇ ਹਾਂ ਤੇ ਅਸੀਂ ਬਣਾਉਣ ਜਾ ਰਹੇ ਹਾਂ ਉਹਨੂੰ ਨਵੇਂ ਤਰੀਕੇ ਦੇ ਨਾਲ, ਹਨਾ। ਤੇ ਅਸੀਂ ਦੇਖੋ, ਸਾਡੇ ਨਾਲ ਬਣੇ ਰਹੋ ਬਲੌਗ ਦੇ ਵਿੱਚ ਤੇ ਮੈਂ ਤੁਹਾਨੂੰ ਦਿਖਾਉਣੀ ਆ। ਕਰਨ ਜਾ ਰਹੇ ਹੋ? ਰਾਜਵਿੰਦਰ ਕੌਰ ਕਰਨ ਜਾ ਰਹੀ ਆ, ਗਾਜਰਾਂ ਛਿਲਦੀ ਪਈ ਆ। ਤੇ ਅਸੀਂ ਬਾਹਲਾ ਨਹੀਂ ਬਣਾਉਣਾ ਨਾ, ਥੋੜਾ ਜਿਹਾ ਬਣਾਉਣਾ ਕਿਉਂਕਿ ਜ਼ਿਆਦਾ ਖਾਂਦੇ ਨਹੀਂ ਹੈਗੇ, ਖਰਾਬ ਕਰਦੇ ਆ। ਤਾਂ ਕਰਕੇ ਅਸੀਂ ਥੋੜਾ ਜਿਹਾ ਬਣਾਉਣ ਲੱਗੇ ਹਾਂ ਅੱਜ ਤੇ ਬਣਾਉਣ ਵੀ ਚੁੱਲ੍ਹੇ ਤੇ ਲੱਗੇ ਹਾਂ ਅੱਜ ਪਹਿਲੀ ਵਾਰ। ਫੋਨ ਦੇ ਵਿੱਚ ਵੜਿਆ ਵਾ, ਲੈ ਗੇਮ ਖੇਡਦਾ, ਮਿੱਟੀ ਲਾਈ ਆ ਪੱਗ ਨੂੰ। ਆਹ ਦੇਖੋ, ਅਸੀਂ ਸਾਰਾ ਕੁਛ ਪੱਟ ਸੁੱਟਿਆ ਅੱਜ। ਇੱਥੇ ਕਹਿੰਦੇ ਹੁਣ ਪਿਆਜ਼ ਬੀਜਣੀ ਆ ਹਜੇ। ਵਾਹਵਾ ਵੱਢ ਤਾ ਸਾਗ ਸੂਗ ਸਾਰਾ ਕੁਛ ਪੱਟਤਾ, ਗੋਭੀ ਗੋਭੀ ਵੀ ਖਤਮ ਹੋ ਗਈ ਹੁਣ ਨਵੀਂ। ਅੱਜ ਵੈਸੇ ਧੁੱਪ ਬਹੁਤ ਸੋਹਣੀ ਲੱਗੀ ਆ, ਬਹੁਤ ਦਿਨਾਂ ਬਾਅਦ ਦੇਖੀ ਚੱਜ ਨਾਲ ਧੁੱਪ। ਹੜਦ ਵੀ ਜੁੜੀ ਪਈ ਸੀ। ਵਿਚਾਰੀਆਂ ਮੱਝਾਂ ਵੀ ਐ ਬੈਠੀਆਂ ਸ਼ਾਂਤ ਹੋਈਆਂ, ਇਹਨਾਂ ਨੂੰ ਵੀ ਆਰਾਮ ਮਿਲਦਾ ਵਿਚਾਰੀਆਂ ਨੂੰ। ਮਸਾਂ ਇਹਨਾਂ ਦੇ ਅੱਡ ਖੁੱਲੇ ਅੱਜ। ਆ ਸਾਰੇ ਅਸੀਂ ਕਿੰਨੂ ਕਾਨੂੰ ਡੈਡੀ ਹੁਣਾਂ ਨੇ ਛਿੱਲ ਤੇ, ਜਿਹੜੇ ਬਚੇ ਬੁਚੇ ਸੀਗੇ ਇਕੱਠੇ ਕਰਕੇ ਲਾਹ ਲਏ ਬਸ, ਬਾਕੀ ਸਾਰਾ ਕੁਝ ਕਰਤਾ ਖਾਲੀ ਖਾਲੀ। ਇਹਨੂੰ ਖਾਲੀ ਖਾਲੀ ਦੇਖ ਕੇ ਲੱਗਦਾ ਅੱਜ ਜਿੱਦਾਂ ਹਿਸਾਬ ਨਾਲ ਧੁੱਪ ਨਿਕਲੀ ਆ, ਗਰਮੀ ਦੇ ਦਿਨ ਆ ਗਏ। ਇਹ ਕਰੀ ਜਾ ਰਹੀ ਆ ਕੱਦੂਕਸ ਗਾਜਰਾਂ, ਇਹਨਾਂ ਨੂੰ ਪਾਈ ਜਾ ਰਹੇ ਹਾਂ ਅਸੀਂ ਪਾਣੀ ਦੇ ਵਿੱਚ ਕਿਉਂਕਿ ਨਿਊ ਟ੍ਰਿਕ ਦੇਖੀ ਸੀਗੀ। ਅਸੀਂ ਕਿਹਾ ਵੀ ਪਤਾ ਨਹੀਂ ਸਾਡਾ ਰੈੱਡ ਰੈੱਡ ਜਿਹਾ ਕਾਹਤੋਂ ਬਣਦਾ ਵਾ। ਫਿਰ ਇਹਨੇ ਰਾਜਵਿੰਦਰ ਨੇ ਇੱਕ ਟ੍ਰਿਕ ਦੇਖੀ ਸੀ, ਕਹਿੰਦੇ ਵੀ ਹਲਵਾਈ ਪਾਣੀ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਨਾਲ ਧੋਂਦੇ ਆ, ਤੇ ਤਾਂ ਕਰਕੇ ਅਸੀਂ ਵੀ ਉਹ ਟ੍ਰਿਕ ਬਣਾ ਕੇ ਹੁਣ ਅਸੀਂ ਵੀ ਉਵੇਂ ਬਣਾਉਂਦੇ ਆ।
ਦੇਖੋ, ਅਸੀਂ ਹੁਣ ਕੜਾਹੀ ਧਰਤੀ ਆ ਚੁੱਲ੍ਹੇ ਤੇ। ਇਹਦੇ ਵਿੱਚ ਗਾਜਰਾਂ ਦੇ ਵਿੱਚ ਹੁਣ ਅਸੀਂ ਦੁੱਧ ਵੀ ਪਾਤਾ ਵਾ ਤੇ ਮਿੱਠਾ ਵੀ ਅਸੀਂ ਨਾਲ ਹੀ ਪਾਤਾ ਵਾ। ਹੁਣ ਅਸੀਂ ਚੁੱਲ੍ਹੇ ਤੇ ਧਰਤੀ ਤੇ ਹੁਣ ਬੰਦਾ ਸਾਡਾ ਬਦਲ ਗਿਆ ਵਾ। ਹੁਣ ਆਈ ਆ ਕਮਲਜੀਤ ਕੌਰ ਜੀ। ਧੂੰਆਂ ਹੋ ਗਿਆ ਨਾ? ਚਲੋ
ਰੁਕ ਜਾ।
ਅਸੀਂ ਫਸਟ ਟਾਈਮ ਚੁੱਲ੍ਹੇ ਤੇ ਬਣਾਉਣ ਲੱਗੇ ਆ।
ਇੰਨੇ ਸਾਲ ਹੋ ਗਏ ਵਿਆਹ ਕੇ ਆਈਆਂ।
ਅਸੀਂ ਕਦੇ ਵੀ ਚੁੱਲ੍ਹੇ ਤੇ ਨਹੀਂ ਬਣਾਇਆ। ਅਸੀਂ ਨਵਾਂ ਚੁੱਲ੍ਹਾ ਲਿਆ ਵਾ, ਚੁੱਲ੍ਹੇ ਤੇ ਬਣਾ ਕੇ ਦੇਖਦੇ ਹਾਂ ਅਸੀਂ ਕਿ ਕਿੱਦਾਂ ਦਾ ਬਣਦਾ।
ਰੋਟੀਆਂ ਬਹੁਤ ਲਾਈਆਂ ਨੇ ਪਰ ਚੁੱਲ੍ਹੇ ਤੇ ਅਸੀਂ ਏਦਾਂ ਦਾ ਕੁਝ ਨਹੀਂ ਬਣਾਇਆ।
ਦੇਖੋ, ਅਸੀਂ ਹੁਣ ਬਣਾ ਲਿਆ ਵਾ ਤੇ ਇਹਦਾ ਬਹੁਤ ਸੋਹਣਾ ਰੰਗ ਆਇਆ ਵਾ ਤੇ ਦੇਖਣ ਨੂੰ ਬਹੁਤ ਵਧੀਆ ਲੱਗਦਾ, ਖਾਣ ਨੂੰ ਵੀ ਵਧੀਆ ਹੀ ਹੋਊਗਾ। ਤੇ ਤੁਸੀਂ ਵੀ ਸਾਡੇ ਵਾਂਗੂ ਬਣਾ ਕੇ ਦੇਖਿਓ, ਟਰਾਈ ਮਾਰਿਓ। Thank you for watching, bye bye. ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ। Bye bye.